ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਲਦੇਵ ਸਿੰਘ ਸਰਸਾ ਮੇਰੇ ਨਾਲ ਸਰਦਾਰ ਨਸੀਬ ਸਿੰਘ ਜੀ ਸਾਗਣਾ ਸਰਦਾਰ ਜਸਵੀਰ ਸਿੰਘ ਜੀ ਮੋਦਲ ਸਰਦਾਰ ਜਗਤਾਰ ਸਿੰਘ ਜੀ ਸਾਗਨੇ ਤੋਂ ਅਸੀਂ ਅੱਜ ਇੱਥੇ ਜਾਇਦਾਰ ਸ੍ਰੀ ਅਕਾਲਤਾਜ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਹਾਂ ਔਰ ਜਾਇਦਾਰ ਸਾਹਿਬ ਇੱਥੇ ਹੈ ਨਹੀਂ ਤੇ ਉਹਨਾਂ ਦੀ ਘਰ ਆਰੀ ਦੇ ਵਿੱਚ ਸਕੱਤਰ ਨੂੰ ਮੰਗ ਪੱਤਰ ਦੇਣ ਲੱਗੇ ਆ ਕਿ ਸਕੱਤਰ ਸਾਹਿਬ ਜਿਹੜੇ ਨੇ ਉਹ ਮੰਗ ਪੱਤਰ ਲੈਣ ਤੋਂ ਹੀ ਇਨਕਾਰੀ ਆ ਇੱਥੇ ਬੋਲ ਨਹੀਂ ਸਕਦੇ ਤੁਸੀਂ ਹੁਣ ਇਹ ਮੰਗ ਪੱਤਰ ਹੈ ਕੀ ਹੈ ਇਹ ਉਹ ਮੰਗ ਪੱਤਰ ਆ ਕਿ ਅਸੀਂ ਇਹ ਪੱਤਰ 'ਚ ਲਿਖਿਆ ਹੈ ਕਿ ਕੱਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨਲ ਅਜਲਾਸ ਹੋਣ ਜਾ ਰਿਹਾ ਅਸੀਂ ਇਸ ਪੱਤਰ ਦੇ ਵਿੱਚ ਜਥੇਦਾਰ ਨੂੰ ਸੰਬੋਧਨ ਕੀਤਾ ਹੈ ਕਿ ਇਸ ਜਰਨਲ ਅਜਲਾਸ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਸਰਕਾਰ ਪੰਜਾਬ ਸਕੂਲ ਸਿੱਖਿਆ ਭਾਗ ਵੱਲੋਂ ਤੇ ਪੰਜਾਬ ਦੇ ਮਹਰੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਸਿੱਖ ਧਰਮ ਦੇ ਇਤਿਹਾਸ ਦੀਆਂ ਧੜੀਆਂ ਡਾਈਆਂ ਗਈਆਂ ਉਹਨਾਂ ਦੇ ਸਬੰਧ ਵਿੱਚ ਅਸੀਂ ਹੁਣ ਤੱਕ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਹਾਂ ਜਿੰਨੇ ਜਥੇਦਾਰ ਰਹਿ ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਆ ਤੇ ਇਸ ਕਰਕੇ ਅਸੀਂ ਅੱਜ ਇਹ ਪੱਤਰ ਦੇ ਕੇ ਮੰਗ ਕਰਦੇ ਹਾਂ ਕਿ ਕੱਲ ਨੂੰ ਜਰਨਲ ਅਜ਼ਰਾਸ ਵਿੱਚ ਇਹ ਮੁੱਦਾ ਠਹਾ ਜਾਵੇ ਕਿ ਸਾਲ 1999 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਇਤਿਹਾਸਨਾ ਦੀ ਇੱਕ ਕਿਤਾਬ ਪਬਲਿਸ਼ ਕੀਤੀ ਗਈ ਜਿਸ ਕਿਤਾਬ ਦਾ ਨਾਮ ਹੈ ਸਿੱਖ ਇਤਿਹਾਸ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਕਲਾਪ ਅਤਮਾੜੀ ਸ਼ਬਦਾਵਲੀ ਲੈ ਕੇ ਤੇ ਉਹ ਕਿਤਾਬ ਪਬਲਿਸ਼ ਕੀਤੀ ਗਈ ਆ ਔਰ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਭਾਗ ਵੱਲੋਂ 1997 ਤੋਂ ਲੈ ਕੇ 2002 ਤੱਕ ਅਕਾਲੀ ਪਾਰਟੀ ਦੀ ਅਕਾਲੀ ਭਾਜਪੀ ਦੀ ਸਰਕਾਰ ਰਹੀ ਔਰ 2007 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ 2007 ਤੋਂ 17 ਤੱਕ ਫਿਰ ਅਕਾਲੀ ਭਾਜਪੀ ਦੀ ਸਰਕਾਰ ਰਹੀ ਔਰ ਇਹਨਾਂ 20 ਸਾਲਾਂ ਦੇ ਵਿੱਚ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਹਿੰਦੂ ਧਰਮ ਦਾ ਪ੍ਰਚਾਰਕ ਦੱਸ ਕੇ ਪਲੱਸ 2 ਦੇ ਬੱਚਿਆਂ ਨੂੰ ਜੋ ਕਿਤਾਬਾਂ ਪੜਾਈਆਂ ਗਈਆਂ ਉਹ ਕਿਤਾਬਾਂ ਪਬਲਿਸ਼ ਕਰਾਉਣ ਵਾਲੇ ਅਤੇ ਉਸ ਸਮੇਂ ਦੀ ਸਰਕਾਰ ਦੇ ਵਿੱਚ ਰਹਿ ਚੁੱਕੇ ਸਿੱਖਿਆ ਮੰਤਰੀਆਂ ਤੇ ਉਹਨਾਂ ਮੰਤਰੀਆਂ ਤੇ ਪੰਜਾਬ ਐਜੂਕੇਸ਼ਨ ਬੋਰਡ ਦੇ ਖਿਲਾਫ ਇਹ ਗੰਦੀ ਕਾਰਵਾਈ ਕੀਤੀ ਜਾਵੇ ਅਤੇ ਇਸੇ ਤਰ੍ਹਾਂ ਤੀਸਰਾ ਮੁੱਦਾ ਹੋਰ ਹੈ ਜੋ ਕਿ ਸਾਲ 2000 ਦੇ ਵਿੱਚ ਸ੍ਰੀ ਗੁਰੂ ਨਾਨਕ ਦੇ ਯੂਨੀਵਰਸਿਟੀ ਚ ਉਸ ਵਕਤ ਦੇ ਮੁੱਖ ਮੰਤਰੀ ਮਹਰੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਸਤ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਸਤ ਗੁਰੂ ਸ਼ਬਦ ਅਸੀਂ ਸ੍ਰੀ ਗੁਰੂ ਨਾਨਕ ਦੇ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਤੋਂ ਅਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਗਾਰ ਕਿਸੇ ਨੂੰ ਸਤ ਗੁਰੂ ਸ਼ਬਦ ਨਾਲ ਸਵਾਦ ਨਹੀਂ ਕਰ ਸਕਦੇ ਲੇਕਿਨ ਉਸ ਵਕਤ ਦੇ ਮੁੱਖ ਮੰਤਰੀ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਸਤਗੁਰ ਰਾਂਸੇਈ ਚੇਅਰ ਸਥਾਪਿਤ ਕਰਕੇ ਇਹ ਦੇਹਧਾਰੀ ਢਮੀ ਗੁਰੂ ਨੂੰ ਮਾਨਤਾ ਦਿੱਤੀ ਆ ਸੋ ਇਹਨਾਂ ਤਿੰਨ ਮੁੱਦਿਆਂ ਤੇ ਅਸੀਂ ਇਹ ਕਿਹਾ ਕਿ ਇਸ ਰੋਮਣੀ ਕਮੇਟੀ ਤੋਂ ਪੁੱਛਿਆ ਜਾਵੇ ਕਿ ਇਹਨਾਂ ਨੇ ਅੱਜ ਤੱਕ ਇਹ ਮੁੱਦੇ ਕਿਉਂ ਨਹੀਂ ਠਾਏ ਸਾਡਾ ਸਵਾਲ ਹੈ ਕਿ ਕੀ ਸਾਡਾ ਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਕੀ ਸਾਡੇ ਗੁਰੂ ਚੋਰ ਡਾਕੂ ਕਾਤਲ ਸਨ ਕੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸਨ ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ ਇੱਥੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮਿਟੀ ਕਿਉਂ ਨਹੀਂ ਬੋਲੀ ਇੱਥੇ ਜਥੇਦਾਰ ਕਿਉਂ ਨਹੀਂ ਬੋਲੇ ਇਹ ਪੱਤਰ ਅੱਜ ਦੇਣ ਵਾਸਤੇ ਆਇਆ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਸਖਤਰ ਹੈ ਉਹ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਇਹ ਮੇਰੀ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਹੁਣ ਕੌਮ ਦੇਖੇ ਕਿ ਕੀ ਸਾਨੂੰ ਕਰਨਾ ਚਾਹੀਦਾ ਸਾਨੂੰ ਇਸੇ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਅੱਜ ਦੁਬਾਰਾ ਫੇਰ ਉਹੀ ਕੁਛ ਹੋ ਰਿਹਾ ਜੋ ਪਹਿਲਾਂ ਹੁੰਦਾ ਰਿਹਾ ਸੋ ਅੱਜ ਸਾਨੂੰ ਦੇਖਣ ਦੀ ਲੋੜ ਹੈ ਪਹਿਚਾਨਣ ਦੀ ਲੋੜ ਹੈ ਕਿ ਅੱਜ ਤੱਕ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਜਿਹਦੀ ਜਿਹੜੇ ਪ੍ਰਧਾਨ ਨੇ ਜਿਹੜੇ ਜਿਹਦੇ ਜੇਬ ਚੋਂ ਪਹਿਲਾਂ ਪਿਓ ਦੀ ਜੇਬ ਚੋਂ ਨਿਕਲਦੇ ਸੀ ਹੁਣ ਪੁੱਤ ਦੀ ਜੇਬ ਚੋਂ ਨਿਕਲਦੇ ਆ ਕੱਲ ਨੂੰ ਜਿਹੜਾ ਉਹ ਜਨਰਲ ਜ਼ਲਾਤ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਆ ਤੇ ਇਹ ਚ ਦੇਖਣਾ ਹੈ ਕਿ ਇਹ ਨਵੇਂ ਜਰਨਲ ਅਧਰਾਸ ਦੇ ਵਿੱਚ ਆ ਜਿਹੜੇ ਮੁੱਦੇ ਨੇ ਜਿਹੜੇ ਮੈਂ ਥਾਏ ਨੇ ਕਿ ਇਹਨਾਂ ਮੁੱਦਿਆਂ ਨੂੰ ਉਹ ਜਰਨਲ ਅਧਰਾਸ ਵਿੱਚ ਠਾਉਂਦੇ ਆ ਜਾਂ ਨਹੀਂ ਠਾਉਂਦੇ ਆਉਣ ਵਾਲਾ ਸਮਾਂ ਦੱਸੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਸਿੱਖ ਧਰਮ ਦੇ ਇਤਿਹਾਸ ਦੀਆਂ ਧੜੀਆਂ ਡਾਈਆਂ ਗਈਆਂ ਉਹਨਾਂ ਦੇ ਸਬੰਧ ਵਿੱਚ ਅਸੀਂ ਹੁਣ ਤੱਕ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ रह ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਆ ਜਿੰਨੇ ਜਥੇਦਾਰ रह ਚੁੱਕੇ ਨੇ ਉਹਨਾਂ ਨੂੰ ਵੀ ਪੱਤਰ ਦੇ ਚੁੱਕੇ ਆ ਤੇ ਇਸ ਕਰਕੇ ਅਸੀਂ ਅੱਜ ਇਹ ਪੱਤਰ ਦੇ ਕੇ ਮੰਗ ਕਰਦੇ ਆ ਕਿ ਕੱਲ ਨੂੰ ਜਰਨਲ ਅਜ਼ਲਾਸ ਵਿੱਚ ਇਹ ਮੁੱਦਾ ਠਾਇਆ ਜਾਵੇ ਕਿ ਸਾਲ 1999 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਇਤਿਹਾਸਨਾ ਦੀ ਇੱਕ ਕਿਤਾਬ ਪਬਲਿਸ਼ ਕੀਤੀ ਗਈ ਜਿਸ ਕਿਤਾਬ ਦਾ ਨਾਮ ਹੈ ਸਿੱਖ ਇਤਿਹਾਸ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਕਲਾਪ ਅਤਮਾਰੀ ਸ਼ਬਦਾਵਲੀ ਲੇਖ ਕੇ ਤੇ ਉਹ ਕਿਤਾਬ ਪਬਲਿਸ਼ ਕੀਤੀ ਗਈ ਆ ਔਰ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਭਾਗ ਵੱਲੋਂ 1997 ਤੋਂ ਲੈ ਕੇ 2002 ਤੱਕ ਅਕਾਲੀ ਪਾਰਟੀ ਦੀ ਅਕਾਲੀ ਭਾਜਪੀ ਦੀ ਸਰਕਾਰ ਰਹੀ ਔਰ 2007 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ 7 ਤੋਂ 17 ਤੱਕ ਫਿਰ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਔਰ ਇਹਨਾਂ 20 ਸਾਲਾਂ ਦੇ ਵਿੱਚ ਸਿੱਖ ਧਰਮ ਨੂੰ ਮੁੱਢੋਂ ਰੱਦ ਕਰਕੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ Hindu ਧਰਮ ਦਾ ਪ੍ਰਚਾਰਕ ਦੱਸ ਕੇ ਪਲੱਸ 2 ਦੇ ਬੱਚਿਆਂ ਨੂੰ ਜੋ ਕਿਤਾਬਾਂ ਪੜਾਈਆਂ ਗਈਆਂ ਉਹ ਕਿਤਾਬਾਂ ਪਬਲਿਸ਼ ਕਰਾਉਣ ਵਾਲੇ ਅਤੇ ਉਸ ਟਾਈਮ ਦੀ ਸਰਕਾਰ ਦੇ ਵਿੱਚ ਰਹਿ ਚੁੱਕੇ ਸਿੱਖਿਆ ਮੰਤਰੀਆਂ ਤੇ ਉਹਨਾਂ ਮੰਤਰੀਆਂ ਤੇ ਪੰਜਾਬ ਐਜੂਕੇਸ਼ਨ ਬੋਰਡ ਦੇ ਖਿਲਾਫ ਇਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਸੇ ਤਰ੍ਹਾਂ ਤੀਸਰਾ ਇੱਕ ਮੁੱਦਾ ਹੋਰ ਹੈ ਜੋ ਕਿ ਸਾਲ 2000 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਉਸ ਵਕਤ ਦੇ ਮੁੱਖ ਮੰਤਰੀ ਮਹਿਰੂਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸਤ ਗੁਰੂ ਰਾਮ ਸਿੰਘ ਚੇਅਰ ਸਥਾਪਿਤ ਕੀਤੀ ਸਤ ਗੁਰੂ ਸ਼ਬਦ ਅਸੀਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਤੋਂ ਅਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕਿਸੇ ਨੂੰ ਸਤ ਗੁਰੂ ਸ਼ਬਦ ਨਾਲ ਸਵਧਾ ਨਹੀਂ ਕਰ ਸਕਦੇ ਲੇਕਿਨ ਉਸ ਵਕਤ ਦੇ ਮੁੱਖ ਮੰਤਰੀ ਨੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਚ ਸਤਗੁਰ ਰਣ ਸਿੰਘ ਚੇਅਰ ਸਥਾਪਿਤ ਕਰਕੇ ਇਹ ਦੇਹਧਾਰੀ ਢਮੀ ਗੁਰੂ ਨੂੰ ਮਾਨਤਾ ਦਿੱਤੀ ਆ ਸੋ ਇਹਨਾਂ ਤਿੰਨਾਂ ਮੁੱਦਿਆਂ ਤੇ ਅਸੀਂ ਇਹ ਕਿਹਾ ਕਿ ਇਸ ਰੋਮਣੀ ਕਮੇਟੀ ਤੋਂ ਪੁੱਛਿਆ ਜਾਵੇ ਕਿ ਇਹਨਾਂ ਨੇ ਅੱਜ ਤੱਕ ਇਹ ਮੁੱਦੇ ਕਿਉਂ ਨਹੀਂ ਠਾਏ ਸਾਡਾ ਸਵਾਲ ਹੈ ਕਿ ਕੀ ਸਾਡਾ ਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਕੀ ਸਾਡੇ ਗੁਰੂ ਚੋਰ ڈاکੂ ਕਾਤਲ ਸਨ ਕੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸਨ ਉਹ ਹਿੰਦੂ ਧਰਮ ਦੇ ਪ੍ਰਚਾਰਕ ਸਨ ਇੱਥੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮਿਟੀ ਕਿਉਂ ਨਹੀਂ ਬੋਲੀ ਇੱਥੇ ਜਥੇਦਾਰ ਕਿਉਂ ਨਹੀਂ ਬੋਲੇ ਇਹ ਪੱਤਰ ਅੱਜ ਦੇਣ ਵਾਸਤੇ ਆਇਆ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਸਖਤਰ ਹੈ ਉਹ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਇਹ ਮੇਰੀ ਕੌਮ ਦੇ ਚਰਨਾਂ 'ਚ ਅਪੀਲ ਹੈ ਕਿ ਹੁਣ ਕੌਮ ਦੇਖੇ ਕਿ ਕੀ ਸਾਨੂੰ ਕਰਨਾ ਚਾਹੀਦਾ ਸਾਨੂੰ ਇਸੇ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਅੱਜ ਦੁਬਾਰਾ ਫੇਰ ਉਹੀ ਕੁਝ ਹੋ ਰਿਹਾ ਜੋ ਪਹਿਲਾਂ ਹੁੰਦਾ ਰਿਹਾ ਸੋ ਅੱਜ ਸਾਨੂੰ ਵੇਖਣ ਦੀ ਲੋੜ ਹੈ ਪਹਿਚਾਨਣ ਦੀ ਲੋੜ ਹੈ ਕਿ ਅੱਜ ਤੱਕ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਜਿਹਦੀ ਜਿਹੜੇ ਪ੍ਰਧਾਨ ਨੇ ਜਿਹੜੇ ਜਿਹਦੇ ਜੇਬ ਚੋਂ ਪਹਿਲਾਂ ਪਿਓ ਦੀ ਜੇਬ ਚੋਂ ਨਿਕਲਦੇ ਸੀ ਹੁਣ ਪੁੱਤ ਦੀ ਜੇਬ ਚੋਂ ਨਿਕਲਦੇ ਆ ਕੱਲ ਨੂੰ ਜਿਹੜਾ ਉਹ ਜਨਰਲ ਜ਼ਲਾਤ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਆ ਤੇ ਇਹ ਚ ਵੇਖਣਾ ਕਿ ਇਹ ਨਵੇਂ ਜਰਨਲ ਅਧਰਾਸ ਦੇ ਵਿੱਚ ਆ ਜਿਹੜੇ ਮੁੱਦੇ ਨੇ ਜਿਹੜੇ ਮੈਂ ਠਾਏ ਨੇ ਕਿ ਇਹਨਾਂ ਮੁੱਦਿਆਂ ਨੂੰ ਉਸ ਜਰਨਲ ਅਧਰਾਸ ਵਿੱਚ ਠਾਉਂਦੇ ਆ ਜਾਂ ਨਹੀਂ ਠਾਉਂਦੇ ਆਉਣ ਵਾਲਾ ਸਮਾਂ ਦੱਸੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ